ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਕੀ ਨਾਮ ਹੈ ਬੇਬੇ ਜੀ ਆਪਣਾ?
ਬਲਵੀਰ ਕੌਰ ਹੈ ਜੀ।
ਪਿੰਡ ਕਿਹੜਾ ਜੀ ਆਪਣਾ?
ਨਿਆਲ।
ਤੇ ਧਰਨੇ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦੇ ਨੂੰ ਉਰੇ?
ਜਿੱਦੇ ਦਾ ਧਰਨਾ ਲੱਗਿਆ ਹੋਇਆ ਜੀ, ਉਦੋਂ ਦੀ ਆਨੇ।
ਤੇ ਤੁਸੀਂ ਘਰੇ ਵੀ ਰਹੇ ਹੋ ਇੱਕ ਅੱਧਾ ਦਿਨ ਕੋਈ ਵੀ ਕਿ ਸਾਰਾ ਦਿਨ ਧਰਨੇ ਤੇ?
ਅਸੀਂ ਘਰੇ ਇੱਕ ਦਿਨ ਵੀ ਨਹੀਂ ਰਹੇ।
ਧਰਨੇ ਤੇ ਆਉਣ ਦਾ ਕੀ ਮਕਸਦ ਆ ਤੁਹਾਡਾ?
ਸਾਡਾ ਆਉਣ ਦਾ ਮਤਲਬ ਹੈ ਜਿਹੜੇ ਤਿੰਨ ਕਾਲੇ ਕਾਨੂੰਨ ਸਾਡੇ ਤੇ ਥੋਪੇ ਨੇ, ਜਿੰਨਾ ਚਿਰ ਇਹ ਰੱਦ ਨਹੀਂ ਹੁੰਦੇ ਅਸੀਂ ਆਉਣੋਂ ਨਹੀਂ ਹਟਦੇ।
ਹਾਂਜੀ ਹਾਂਜੀ। ਅੱਛਾ ਜੀ, ਤੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਇਹ ਮੋਦੀ ਸਰਕਾਰ ਨੂੰ ਜਿੰਨਾ ਚਿਰ ਕਾਲੇ ਬਿੱਲ ਵਾਪਸ ਨਾ ਲਵੇ, ਓਨਾ ਚਿਰ ਰੱਦ ਨਾ ਕਰੇ, ਅਸੀਂ ਮੋਦੀ ਦੀ ਧੌਣ ਤੇ ਗੋਡਾ ਰੱਖਣਾ।
ਅੱਛਾ ਜੀ।
ਹਾਂਜੀ, ਆਪਦੇ ਹੱਕ ਲੈਣੇ ਨੇ।
ਅੱਛਾ ਜੀ।
ਅਸੀਂ ਵਾਪਸ ਲੈ ਕੇ ਜਾਵਾਂਗੇ ਘਰੇ, ਐਨ ਹੌਸਲੇ ਨਾਲ ਚੁੱਪ ਕਰਕੇ ਬੈਠੇ ਆ। ਇੱਕ ਦਿਨ ਦਾ ਨਾਗਾ ਨਹੀਂ ਪਿਆ, ਉਰੀ ਆਨੇ ਆ ਭੁੱਖੇ ਤਿਹਾਏ ਕੁਛ ਛੱਕ ਜੇ।
ਕੋਈ ਫੁੱਲ ਨਹੀਂ ਤੋੜਿਆ ਜਿੱਦੇ ਦੇ ਧਰਨੇ ਦੇ ਵਿੱਚ ਆਏ ਆ।
ਹਾਂ, ਸਾਨੂੰ ਆਪਦਾ ਆਹੀ ਚਾਹੀਦਾ, ਸਾਡਾ ਕਾਨੂੰਨ ਵਾਪਸ ਕਰ ਦੇਣ ਉਹ। ਸਾਨੂੰ ਉਹ ਨਹੀਂ ਹੈਗਾ, ਅਸੀਂ ਲੈਣੇ ਨਹੀਂ ਉਹ ਕਾਨੂੰਨ। ਸਾਨੂੰ ਬਹੁਤ ਤੰਗੀ ਆ ਉਹਨਾਂ ਕਾਨੂੰਨਾਂ 'ਚ, ਅਸੀਂ ਭੁੱਖੇ ਮਰ ਜਾਂਗੇ, ਸਾਡੇ ਬੱਚੇ ਕੀ ਖਾਣਗੇ? ਹੈਂ, ਅਸੀਂ ਤਾਂ ਬੁਢੇਪਾ ਆ ਗਿਆ ਸਾਨੂੰ ਤਾਂ, ਬੱਚੇ ਤਾਂ ਮੰਗਣਗੇ, ਜਾਇਦਾਦ ਮੰਗਣਗੇ, ਖਾਣ ਨੂੰ ਮੰਗਣਗੇ। ਹੈਂ, ਕੀ ਅਸੀਂ ਮੋਦੀ ਨੂੰ ਰੋਵਾਂਗੇ ਹੁਣ? ਹੈਂ, ਮੋਦੀ ਤਾਂ ਸਾਡੀ ਮੰਨਦਾ ਹੀ ਨਹੀਂ ਹੈਗਾ। 4 ਮਹੀਨੇ ਹੋ ਗਏ, 3 ਮਹੀਨੇ ਹੋ ਗਏ ਬੈਠਿਆਂ ਨੂੰ। ਹੈਂ, ਨਹੀਂ ਇੰਨੇ ਉੱਥੇ ਮੌਤਾਂ ਹੋ ਗਈਆਂ, ਨਹੀਂ ਆਪਾਂ ਸਮਝ ਜਾਂਦੇ ਹਾਂ ਵੀ ਹਾਏ ਆਹ ਕੁਛ ਬਣ ਗਿਆ। ਹੈਂ, ਉਹ ਜਮੀ ਨਹੀਂ ਉਹ ਕਰਦਾ।
ਨਾ ਉਹਨੂੰ ਸਾਡਾ ਤਰਸ ਨਹੀਂ ਆਉਂਦਾ। ਸਾਡੀਆਂ ਮਾਵਾਂ, ਸਾਡੇ ਬਾਪ ਉੱਥੇ ਸੜਕਾਂ ਤੇ, ਅਸੀਂ ਵੀ 8 ਦਿਨ ਲਾ ਆਏ, ਅਸੀਂ ਵੀ ਉੱਥੇ ਹਾਲ ਤੋਂ ਬੇਹਾਲ ਹੋ ਗਏ। ਜਿੱਦੇ ਦੇ ਧਰਨੇ ਆਏ ਨੇ ਅਸੀਂ ਵੀ ਆਪਦੇ ਪੁੱਤ ਪੋਤਿਆਂ ਦੇ ਹੱਕ ਲਈ। ਮੇਰਾ ਪੋਤਾ ਮਨਜੀਤ ਸਿੰਘ ਪ੍ਰਧਾਨ ਜ਼ਿਲ੍ਹੇ ਦਾ, ਪਟਿਆਲੇ ਜ਼ਿਲ੍ਹੇ ਦਾ ਆਗੂ ਪ੍ਰਧਾਨ ਹੈ, ਸਾਨੂੰ ਉਹਨੂੰ ਜਮੀ ਤਰਸ ਨਹੀਂ ਆਉਂਦਾ, ਉਹ ਵੀ ਨੰਗੇ ਪੈਰੀ ਉੱਥੇ ਦਿੱਲੀ ਭੱਜਿਆ ਫਿਰਦਾ। ਅਸੀਂ ਉਰੇ ਮੈਸਾਂ ਨੂੰ ਕੱਖ ਪਾਉਂਦੇ ਆ, ਨਾਲੇ ਤੜਕੀ ਪਾਉਂਦੇ ਆ, ਧਾਰਾਂ ਕੱਢ ਕੇ ਆਉਂਦੇ ਆ, ਨਾਲੇ ਸਾਡਾ ਤਰਸ ਨਹੀਂ ਆਉਂਦਾ। ਸਾਡੀ ਜਾਇਦਾਦ ਖੋਹਣ ਲੈ ਰਿਹਾ, ਅਸੀਂ ਨਹੀਂ ਖੋਹਣ ਦੇਵਾਂਗੇ, ਭਾਵੇਂ ਅਸੀਂ ਮਰ ਜਾਈਏ ਮੋਦੀ ਦੇ ਗਲ ਲੱਗ ਕੇ, ਅਸੀਂ ਆਪਦਾ ਹੱਕ ਨਹੀਂ ਦੇਵਾਂਗੇ।
ਸਾਨੂੰ ਤਾਂ ਮੋਦੀ ਕੇਰਾਂ ਦਿਖ ਜੇ, ਜੇ ਸਾਨੂੰ ਮੋਦੀ ਵੀ ਨਾ ਪੁੱਛੇ ਸਾਨੂੰ ਆ ਕੇ ਵੀ ਕਾਹ ਤੋਂ ਬੈਠੇ ਹੋ, ਅਸੀਂ ਉਹਨੂੰ ਸਾਰੀ ਹਕੀਕਤ ਦੱਸੀਏ ਵੀ ਸਾਡਾ ਆਹ ਦੁੱਖ ਹੈ।
ਹਾਂ।
ਸੜਕਾਂ ਤੇ ਬੈਠਣਾ ਸੌਖਾ ਨਹੀਂ ਹੈਗਾ, ਰੋਡਾਂ 'ਚ ਬੈਠੇ ਆ, ਭੁੱਖੇ ਤਿਹਾਏ ਬੈਠੇ ਆ।
ਸੰਘਰਸ਼ ਚੱਲੂਗਾ ਜੀ, ਇਸੇ ਹਿਸਾਬ ਨਾਲ ਸਾਰੇ ਉੱਥੇ ਹੀ ਬੈਠੇ ਰਹਿਣਗੇ। ਉੱਥੋਂ ਆਉਂਦੇ ਘੱਟ ਨੇ, ਜਾਂਦੇ ਜ਼ਿਆਦਾ ਨੇ ਜੀ। ਬੇਸ਼ੱਕ ਜਿੰਨੀ ਮਰਜ਼ੀ ਠੰਡ ਹੋਵੇ, ਚਾਹੇ ਕਿਸੇ ਨੂੰ ਬੁਖਾਰ ਚੜ੍ਹਿਆ ਹੋਵੇ ਜੀ, ਚਾਹੇ ਕੋਈ ਜਿੰਨਾ ਮਰਜ਼ੀ ਢਿੱਲਾ ਮੱਠਾ ਹੈ, ਪਰ ਉਹ ਸੰਘਰਸ਼ ਦੇ ਵਿੱਚ ਪਹਿਲਾਂ ਨਾਲੋਂ ਹਰ ਇੱਕ ਥਾਂ ਦੇ ਉੱਤੇ ਜੀ, ਚਾਹੇ ਕੋਈ ਪੰਪ ਹੈ ਜੀ, ਚਾਹੇ ਕੋਈ ਸੜਕ ਹੈ, ਭਾਵੇਂ ਦਿੱਲੀ ਸੰਘਰਸ਼ ਹੈ, ਉਸ ਦੇ ਵਿੱਚ ਵਾਧਾ ਹੋ ਰਿਹਾ ਜੀ।
ਹਾਂਜੀ, ਬੋਲੋ, ਕੀ ਬੋਲੀਏ?
ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਇਹਦੇ ਬਾਰੇ ਤਾਂ ਇਹ ਹੈ ਜੀ ਵੀ ਸਾਡਾ ਇਹ ਜਿਹੜਾ ਮੋਰਚਾ ਹੈ, ਜਿਹੜੇ ਮੋੜ ਦੇ ਵਿੱਚ ਆ ਗਿਆ, ਇਸ ਮੋੜ ਦੇ ਉੱਤੋਂ ਕੋਈ ਵੀ ਸਵਾਲ ਪਿੱਛੇ ਮੁੜਨ ਦਾ ਨਹੀਂ ਹੁੰਦਾ ਕਿ ਹਟਦਾ ਕਿਸਾਨਾਂ ਦਾ। ਜਿੰਨੇ ਕਿਸਾਨ ਉੱਥੇ ਬੈਠੇ ਨੇ ਦਿੱਲੀ, ਉਸ ਤੋਂ ਬਹੁਤ ਜ਼ਿਆਦਾ ਜੇ ਬਾਕੀ ਪੰਜਾਬ ਪਿਆ ਹੈ। ਇਹ ਤਾਂ ਅਜੇ ਸ਼ੁਰੂ ਹੋਇਆ ਹੈ, ਕੰਮ ਚੱਲਦਾ ਰਹਿੰਦਾ ਹੈ। ਪਰ ਬਾਕੀ ਜਿਹੜੇ ਸਾਡੇ ਕਿਸਾਨ ਨੇ ਉਹ ਵਾਰੀ-ਵਾਰੀ, ਹੁਣ ਤਾਂ ਮਜ਼ਦੂਰ ਵੀ ਨਾਲ ਚੱਲ ਪਏ। ਜਿਹੜੇ ਸਾਡੇ ਡੇਰਿਆਂ ਦੇ ਵਿੱਚ ਪਹਿਲਾਂ ਮਜ਼ਦੂਰ ਬੈਠੇ ਤੇ ਉਹ ਵੀ ਵਿਚਾਰੇ ਵੱਡੀ ਗਿਣਤੀ ਦੇ ਵਿੱਚ ਆਉਣ ਲੱਗ ਪਏ। ਜਿੰਨਾ ਚਿਰ ਇਹ ਮੋਰਚਾ ਜਿੱਤਿਆ ਨਹੀਂ ਜਾਂਦਾ, ਓਨਾ ਚਿਰ ਪੰਜਾਬ ਦੇ ਲੋਕ ਪਿੱਛੇ ਨਹੀਂ ਹਟਣਗੇ।
ਮੈਂ ਰੁਲਦਾ ਸਿੰਘ ਬਾਜੀਗਰ, ਚੱਚੜ ਵਾਲਾ ਪਿੰਡ ਹੈ। ਅਸੀਂ ਬਾਜੀਗਰ ਬਰਾਦਰੀ ਮਜ਼ਦੂਰ ਯੂਨੀਅਨ ਦਾ ਮੈਂ ਪ੍ਰਧਾਨ ਵੀ ਹਾਂ ਤੇ ਖੇਤੀਬਾੜੀ ਵੀ ਕਰਦੇ ਹਾਂ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ, ਜਿਹੜਾ ਮੋਦੀ ਸਾਹਿਬ ਕਹਿੰਦਾ ਵੱਖਵਾਦੀ ਨੇ, ਇਹ ਉਗਰਵਾਦੀ ਨੇ, ਖਾਲਿਸਤਾਨੀ ਨੇ, ਕੋਈ ਖਾਲਿਸਤਾਨੀ ਨਹੀਂ, ਕੋਈ ਵੱਖਵਾਦੀ, ਚਾਰੇ ਵਰਨ ਨੇ, ਚੌਂ ਵਰਨਾਂ ਸਾਂਝਾ ਇਹ ਮੋਰਚਾ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਇਕੱਠੇ ਨੇ, ਭਾਈ ਭਾਈ, ਕੋਈ ਮਾੜਾ ਨਹੀਂ ਚੰਗਾ, ਜਿੰਨੇ ਸੰਤ ਨੇ ਸਭ ਠੀਕ ਨੇ। ਕੋਈ ਰਾਧਾ ਸਵਾਮੀ ਮਾੜਾ ਨਹੀਂ, ਕੋਈ ਸੱਚੇ ਸੌਦਾ ਵਾਲਾ ਮਾੜਾ ਨਹੀਂ, ਕੋਈ ਨਿਰੰਕਾਰੀ ਮਾੜਾ ਨਹੀਂ, ਸਾਰੇ ਇਹਦੇ ਨਾਲ ਜੁੜੇ ਹੋਏ ਨੇ ਕਿਸਾਨੀ ਨਾਲ ਤੇ ਜੁੜ ਕੇ ਪੂਰਾ ਮੋਰਚਾ ਕਰਦਾ। ਮੈਂ ਮੋਦੀ ਸਾਹਿਬ ਬੇਨਤੀ ਕਰਦਾ ਵੀ ਤੇਰੀਆਂ ਬੀਬੀਆਂ ਭੈਣਾਂ, ਤੇਰੀਆਂ ਮਾਵਾਂ ਨੇ, ਇਹਨਾਂ ਤੋਂ ਮਾਫੀ ਮੰਗ ਲੈ, ਮਾਫੀ ਮੰਗ ਕੇ ਇਹਨਾਂ ਦੇ ਕਾਲੇ ਕਾਨੂੰਨ ਵਾਪਸ ਮੋੜ ਦੇ ਤੇ ਬਿਲਕੁਲ ਤੂੰ ਚੰਗਾ ਰਹਿ ਜਾਏਗਾ। ਨਹੀਂ ਤੇ ਉਹ ਮਾਤਾ ਗੁਜਰੀ ਦਾ ਟਾਈਮ ਦੇਖ ਲਓ, ਅੱਜ ਉਹ ਮਾਤਾ ਗੁਜਰੀ ਸੜਕਾਂ ਤੇ ਰੁਲਦੀ, ਅੱਜ ਵੀ ਠੰਡੇ ਪੋਹ ਦੇ ਕੋਰਿਆਂ 'ਚ ਪਈ ਹੈ। ਮਾਤਾ ਗੁਜਰੀ ਦੇ ਜਵਾਕ, ਉਹ ਮਾਤਾ ਗੁਜਰੀ ਦੇ ਨੂੰਹਾਂ ਧੀਆਂ, ਉਹ ਸੜਕਾਂ ਤੇ ਰੁਲਦੀਆਂ ਨੇ। ਮੋਦੀ ਸਾਹਿਬ, ਤੂੰ ਮੇਰੀ ਬੇਨਤੀ ਮੰਨ, ਮੈਂ ਤੇਰੀ ਅੱਗੇ ਬੇਨਤੀ ਕਰਦਾ ਵੀ ਇਹਨਾਂ ਦਾ ਮਸਲਾ ਹੱਲ ਕਰਕੇ ਆਪੋ ਆਪਣੇ ਘਰੇ ਜਾਣ ਤੇ ਤੂੰ ਆਪਣੇ ਘਰ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to my channel. And also press